ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ DAV college ਵਿੱਚ 67ਵਾਂ ਐਨੂਅਲ ਫੰਕਸ਼ਨ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸ਼ਿਰਕਤ ਕੀਤੀ ਤੇ ਇਸ ਮੌਕੇ ਉਹਨਾਂ ਨੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਹੋਣ ਲਈ ਉਤਸ਼ਾਹਿਤ ਕੀਤਾ ਤੇ ਨਾਲ ਹੀ ਕਿਹਾ ਕਿ ਪੰਜਾਬ ਅਜਿਹਾ ਸੂਬਾ ਹੈ ਜਿੱਥੇ ਕਈ ਖਿਡਾਰੀ ਪੈਦਾ ਹੋਏ ਨੇ ਤੇ ਬੱਚਿਆਂ ਨੂੰ ਖੇਡਾਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ।
ਕੋਲੋਂ ਇਸੇ ਹੀ ਹੌਸਲੇ ਤੇ ਉਤਸ਼ਾਹ ਦੀ ਉਮੀਦ ਕਰਦੀ ਮੇਰਾ ਪਹਿਲਾ ਸੱਦਾ 100 metre race ਲੜਕਿਆਂ ਲਈ।
ਜਿਹੜੀ ਅੰਮ੍ਰਿਤਸਰ ਦੇ ਵੱਡੇ ਕਾਲਜ ਨੇ, ਖਾਲਸਾ ਕਾਲਜ, DAV college, Hindu college, DAV college ਦੀ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਦੇਣ ਹੈ।
My first call for 100 meter boys.
ਸਾਡੇ ਲੱਖਾਂ ਸਟੂਡੈਂਟ ਜਿਹੜੇ ਇੱਥੋਂ ਪੜ੍ਹ ਕੇ ਵੱਖ-ਵੱਖ ਫੀਲਡਾਂ ਦੇ ਵਿੱਚ ਬੜੇ ਕਾਮਯਾਬ ਹੋਏ, ਖਿਡਾਰੀ ਵੀ ਬਣੇ। ਸੋ ਅੱਜ ਇਹਨਾਂ ਦੀ 67th ਜਿਹੜੀ ਐਨੂਅਲ ਸਪੋਰਟਸ ਫੰਕਸ਼ਨ ਹੈ, ਮੈਂ ਇਹਦੇ 'ਚ ਬਤੌਰ ਚੀਫ ਗੈਸਟ ਆਇਆ ਸੀਗਾ ਔਰ ਮੇਰਾ ਮਨ ਖੁਸ਼ ਹੋ ਗਿਆ। ਬਹੁਤ ਬਹੁਤ ਵਧੀਆ ਮਤਲਬ ਇਹ ਇਹਨਾਂ ਦਾ ਪ੍ਰੋਗਰਾਮ ਹੈ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਆਲਰੇਡੀ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਉਹ ਸ਼ੁਰੂ ਕੀਤਾ। ਔਰ ਲੱਖਾਂ ਕੁੜੀਆਂ ਮੁੰਡਿਆਂ ਨੇ, ਸਕੂਲਾਂ ਦੇ ਬੱਚਿਆਂ ਨੇ ਉਹਦੇ ਵਿੱਚ ਹਿੱਸਾ ਲਿਆ। ਉਹਦਾ ਦੋ ਵਾਰ ਉਹ ਲਗਾਤਾਰ ਹੋ ਗਿਆ, ਹੁਣ ਤੀਜੀ ਵਾਰ ਇਸ ਸਾਲ ਦੇ ਵਿੱਚ ਵੀ ਹੋਊਗਾ। ਸੋ Mann Sahib ਦੀ ਸਰਕਾਰ ਦਾ ਟੀਚਾ ਹੈ ਕਿ Punjab ਨੂੰ ਜੇ ਰੰਗਲਾ ਪੰਜਾਬ ਬਣਾਉਣਾ ਤੇ ਸਪੋਰਟਸ ਤੋਂ ਬਿਨਾਂ ਨਹੀਂ ਬਣ ਸਕਦਾ, ਕਲਚਰ ਤੋਂ ਬਿਨਾਂ ਨਹੀਂ ਬਣ ਸਕਦਾ।
The boys who wish to participate in 100 meter boys should reach near the starting point. My second call for 100 meter boys.
ਸੋ ਖੇਡਾਂ ਜਿੱਥੇ ਸਾਡੀ ਸਰੀਰਕ ਤੰਦਰੁਸਤੀ ਦਾ ਵੀ ਤਾਂ ਸਾਨੂੰ ਇੱਕ ਚੰਗਾ ਇਨਸਾਨ ਬਣਾਉਣ ਲਈ ਮਤਲਬ ਵੀ ਜਿਹੜਾ ਇਹ ਪ੍ਰੇਰਨਾ ਸਰੋਤ ਨੇ। ਸੋ ਮੈਂ ਇਸ ਮੌਕੇ ਤੇ ਅੱਜ ਇਸ ਸੰਸਥਾ ਨੂੰ 5 ਲੱਖ ਰੁਪਈਆ ਵੀ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਤੇ ਮੈਂ ਕਾਮਨਾ ਕਰਦਾ ਕਿ ਇਹ ਖੇਡਾਂ ਜਿਹੜੀਆਂ ਇੱਦਾਂ ਹੀ ਹੁੰਦੀਆਂ ਰਹਿਣ ਤੇ ਇੰਨਾ ਹੀ ਵਧੀਆ ਢੰਗ ਦੇ ਨਾਲ ਇਹ DAV college ਜਿਹੜਾ ਆਪਣਾ ਕੰਮ ਕਰਦਾ। ਨਹੀਂ, ਪੰਜਾਬ ਦੀ ਆਵਾਮ ਨੂੰ ਉਹਦਾ ਮੈਸੇਜ ਇਹ ਹੈ ਕਿ ਉਹਦਾ ਅਸੀਂ ਦਾ ਰੰਗਲਾ ਪੰਜਾਬ ਦਾ ਜਿਹੜਾ ਥੀਮ ਹੈ ਕਿ ਪੰਜਾਬ ਕਿੱਦਾਂ ਦਾ ਖਾਂਦਾ, ਕਿੱਦਾਂ ਦਾ ਪਾਉਂਦਾ, ਕਿੱਦਾਂ ਦਾ ਰਹਿਣੀ ਸਹਿਣੀ ਹੈ, ਉਹ ਚੀਜ਼ਾਂ ਸਾਰੀਆਂ ਜਿਹੜੀਆਂ, ਪੰਜਾਬ ਦਾ ਕਲਚਰ ਕਿੱਦਾਂ ਦਾ, ਪੰਜਾਬ ਦੇ ਗਵੱਈਏ ਕਿੱਦਾਂ ਦੇ ਆ, ਗਿੱਧਾ, ਭੰਗੜਾ, ਝੂਮਰ, ਕਈ ਕੁਛ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਬੰਦੇ ਨੂੰ ਦਿਖਾਉਣ ਦੀ ਆ ਕਿ ਉਹ ਪੰਜਾਬ ਦੇ ਕਲਚਰ ਦੇ ਨਾਲ ਜੁੜ ਸਕਣ, ਪੰਜਾਬ ਦੇ ਨਾਲ ਜੁੜ ਸਕਣ। ਸੋ ਇਹ ਅਗਲੇ 4-5 ਦਿਨ 29 ਤਰੀਕ ਤੱਕ ਇਹ ਸਾਰੀਆਂ ਚੀਜ਼ਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਕਰ ਰਹੇ ਉੱਥੇ ਮਿਲਣਗੀਆਂ। ਨਹੀਂ, ਉਹ ਤਾਂ ਵੇਖੋ ਸੀਐਮ ਸਾਹਿਬ ਆਲਰੇਡੀ ਕਲੀਅਰ ਕਰ ਚੁੱਕੇ। ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਦੇ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਔਰ ਕੱਲ੍ਹ ਪਰਸੋਂ ਜਿਹੜੇ ਲੜਕੇ ਦੀ ਡੈਥ ਹੋਈ ਹੈ, ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਆ ਵੀ ਸੀਐਮ ਸਾਹਿਬ ਨੇ
ਜੀ।
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਸ਼੍ਰੀ ਅੰਕੁਰ ਗੁਪਤਾ, ਕੋਆਰਡੀਨੇਟਰ, ਨਾਰਥ ਕਨਸਟੀਚੁਐਂਸੀ, ਆਮ ਆਦਮੀ ਪਾਰਟੀ।
ਉਹਦੀ ਸਿਸਟਰ ਨੂੰ ਨੌਕਰੀ ਦਿੱਤੀ। ਸੋ ਅਸੀਂ ਮਤਲਬ ਹਰ ਤਰ੍ਹਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਔਰ ਹਰਿਆਣਾ ਸਰਕਾਰ ਨੂੰ ਕਹਾਂਗੇ ਕਿ ਉਹ ਆਪਣਾ ਤਸ਼ੱਦਦ ਜਿਹੜਾ ਬੰਦ ਕਰੇ।
ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਖੇਡ ਦਿਵਸ ਦੀ ਸ਼ੋਭਾ ਨੂੰ ਵਧਾਇਆ ਹੈ।
ਉਹ ਡੈਮੋਕ੍ਰੇਸੀ ਦਾ ਗਲਾ ਘੁੱਟ ਰਹੇ, ਬਹੁਤ ਘਟੀਆ ਕਾਰਵਾਈ ਜਿਹੜੀ ਹਰਿਆਣਾ ਮਤਲਬ ਉੱਥੋਂ ਦੀ ਸਰਕਾਰ ਨੇ ਮਤਲਬ ਜਿਹੜੀ ਕੀਤੀ ਹੈ ਔਰ ਜਿਹੜੇ ਬੰਦੇ ਉੱਥੇ ਉਹ ਕਰ ਰਹੇ ਆ, ਗੁੰਡਾਗਰਦੀ ਕਰ ਰਹੇ ਆ, ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ।
Thank you. Annual function ਤੁਸੀਂ ਕਰਾ ਰਹੇ ਹੋ, ਤੁਸੀਂ ਕਿਹੜੀ ਵਜ੍ਹਾ ਨਾਲ ਕਰਾ ਰਹੇ ਹੋ?
100 ਮੀਟਰ ਲੜਕਿਆਂ ਲਈ।
ਮੈਨੂੰ ਬੜੀ ਖੁਸ਼ੀ ਹੈ ਦੱਸਦੇ ਹਾਂ ਜੀ ਕਿ ਸਾਡੇ ਕਾਲਜ ਦਾ 67th annual sports meet ਜਿਹੜਾ ਹੈ, ਉਹ ਅੱਜ ਤੇ ਕੱਲ੍ਹ 2 ਦਿਨ ਹੋਏਗਾ। ਅੱਜ ਦੇ ਦਿਨ ਦੇ ਮੁੱਖ ਮਹਿਮਾਨ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਜਿਹੜੇ ਕੈਬਨਿਟ ਮਿਨਿਸਟਰ ਨੇ NRI affairs, government of Punjab ਦੇ, ਤੇ ਨਾਲ ਗੈਸਟ ਆਫ ਆਨਰ ਨੇ ਸਰਦਾਰ ਬਲਜਿੰਦਰ ਸਿੰਘ ਜੀ, ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਰੂਰਲ ਦੇ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਦੋਵਾਂ ਨੇ ਸਾਡੇ ਜਿਹੜੇ ਫੰਕਸ਼ਨ ਦੇ ਵਿੱਚ ਆ ਕੇ ਸਾਡੇ ਚਾਰ ਚੰਦ ਲਾਏ ਨੇ ਔਰ ਜਿਹੜਾ ਫੰਕਸ਼ਨ ਹੈ, ਇਹ 2 ਦਿਨ ਚੱਲੇਗਾ। ਅੱਜ ਤੇ ਕੱਲ੍ਹ 2 ਦਿਨ ਬੜੀਆਂ ਇਵੈਂਟਸ ਹੋਣਗੀਆਂ, ਜਿਹਦੇ ਵਿੱਚ ਐਥਲੈਟਿਕਸ ਵੀ ਹੋਏਗੀ, ਸਾਈਕਲ ਰੇਸ ਹੋਏਗੀ, ਬਹੁਤ ਸਾਰੀ ਇਵੈਂਟਸ ਹੁੰਦੀਆਂ, ਜਿਹਦਾ ਕਿ ਮਹੱਤਵ ਇਹ ਹੈ ਕਿ ਬੱਚੇ ਜਿਹੜੇ ਸਾਰਾ ਸਾਲ ਪੜ੍ਹਦੇ ਹੈ, ਉਹਨਾਂ ਨੂੰ ਫਿਰ 2 ਦਿਨ ਵਾਸਤੇ ਅਸੀਂ ਆਪਣੇ ਸਪੋਰਟਸ ਜ਼ੋਨ ਦੇ ਵਿੱਚ ਉਹ ਆਪਣਾ ਜਿਹੜਾ ਖੇਡਾਂ ਦੇ ਵਿੱਚ ਰੁਚੀ ਰੱਖਦੇ ਹੋਏ ਉਹ ਪਾਰਟੀਸਪੇਟ ਕਰਦੇ ਨੇ। ਇਹਦੇ ਵਿੱਚ ਸਿਰਫ ਪ੍ਰੋਫੈਸ਼ਨਲ ਨਹੀਂ, ਆਮ ਸਟੂਡੈਂਟਸ ਵੀ ਹਿੱਸਾ ਲੈਂਦੇ ਨੇ, ਤਾਂ ਕਿ ਉਹ ਆਪਣੀ ਰੂਟੀਨ ਦੇ ਜਿਹੜੇ ਇੱਕ ਪੜ੍ਹਾਈ ਤੋਂ ਥੋੜ੍ਹਾ ਦੂਰ ਹਟ ਕੇ ਥੋੜ੍ਹਾ ਇੰਜੋਏ ਕਰ ਸਕਣ ਔਰ ਖੇਡਾਂ ਦੇ ਬਾਰੇ ਜਾਗਰੂਕ ਹੋ ਸਕਣ, ਕਿਉਂਕਿ ਖੇਡਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵੀ ਸਾਡਾ ਜਿਹੜਾ ਸਟੇਟ ਹੈ, ਉਹ ਬੜੇ ਖੇਡ ਖਿਡਾਰੀ ਜਿਹੜੇ ਨੇ ਉਹ ਪੈਦਾ ਕਰਦਾ ਹੈ ਔਰ ਇੰਟਰਨੈਸ਼ਨਲ ਲੈਵਲ ਤੱਕ ਜਾਂਦੇ ਨੇ। ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਸਰਦਾਰ ਜਿਹੜੇ ਸਾਡੇ ਹੈਗੇ ਨੇ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਵੀ ਖੇਡਾਂ ਦਾ ਇੱਕ ਬਹੁਤ ਮਹੱਤਵ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਰੰਗਲਾ ਪੰਜਾਬ ਵੀ ਅੱਜ ਮਨਾਇਆ ਜਾ ਰਿਹਾ ਹੈ। ਸੋ ਸਾਰੇ ਯੂਥ ਨੂੰ ਇਹੀ ਇਨਫੋਰਮੇਸ਼ਨ ਹੁੰਦੀ ਹੈ, ਇਹੀ ਇੱਕ ਮੈਸੇਜ ਹੁੰਦਾ ਹੈ ਕਿ ਖੇਡਾਂ ਵੱਲ ਧਿਆਨ ਦਿਓ, ਤਾਂ ਕਿ ਉਹ ਘੱਟ ਤੋਂ ਘੱਟ ਡਿਪਰੈਸ਼ਨ ਤੇ ਡਰੱਗਸ ਵੱਲ ਜਾ ਸਕਣ।
ਨੇ ਅੱਜ ਦਾ ਬਹੁਤ ਇਤਿਹਾਸਕ ਦਿਨ ਆ ਔਰ ਬਹੁਤ ਵੱਡੀ ਇੰਸਟੀਚਿਊਟ ਆ DAV, ਜਿਹੜੀ ਵਰਲਡ ਵਾਈਡ 1000 ਪਲੱਸ ਕਾਲਜ ਦੇ ਵਿੱਚ ਕੰਮ ਕਰ ਰਹੀ ਹੈ, ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਦੇ ਰਹੀ ਹੈ ਔਰ ਇਹਦਾ ਜਿਹੜਾ ਸਪੋਰਟਸ ਦਾ ਵਿੰਗ ਹੈ, ਉਹ ਬਹੁਤ ਹੀ ਸਟਰੋਂਗ ਆ। ਅੱਜ 67th ਇਹਨਾਂ ਦਾ ਐਨੂਅਲ ਜਿਹੜਾ ਸਪੋਰਟਸ ਮੀਟ ਹੋ ਰਹੀ ਹੈ ਔਰ ਉਹਦੇ ਵਿੱਚ ਜਿਹੜਾ DAV institute ਨੇ ਮੈਨੂੰ ਬਤੌਰ ਗੈਸਟ ਬੁਲਾਇਆ ਵਾ, ਮੈਂ ਉਹਦੇ ਲਈ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਸਾਡੀ ਸਰਕਾਰ ਦਾ ਮੇਨ ਇਹ ਏਜੰਡਾ ਵਾ ਸਿੱਖਿਆ, ਸਿਹਤ, ਔਰ ਸਿਹਤ ਤਾਂ ਹੀ ਜ਼ਰੂਰੀ ਹੈ, ਹੋ ਸਕਦੀ ਪੋਸੀਬਲ ਜਦੋਂ ਅਸੀਂ ਸਪੋਰਟਸ ਦੇ ਵਿੱਚ ਜਿਹੜੀਆਂ ਪ੍ਰੋਪਰ ਹਿੱਸਾ ਲਵਾਂਗੇ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਇਸ ਇਵੈਂਟ ਦਾ ਹਿੱਸਾ ਬਣੇ ਹਾਂ। ਸੋ ਧੰਨਵਾਦ, thank you.